ਪੰਜਾਬ ਦੇ ਬਹੁਤ ਮਹਾਨ ਸ਼ਖਸੀਅਤ ਇੱਕ ਐਸੀ ਸ਼ਖਸੀਅਤ ਮਾਈਕ ਦੇ ਥੱਲੇ ਗੱਲ ਜਿਨੇ ਹਮੇਸ਼ਾ ਹੀ ਪੰਜਾਬ ਪੰਜਾਬੀਅਤ ਪੰਜਾਬੀ ਭਾਈਚਾਰੇ ਐਸੇ ਪੈਰੇਦਾਰੀ ਕੀਤੀ ਉਹਨਾਂ ਦਾ ਅਚਾਨਕ ਜਾਣਾ ਬਹੁਤ ਵੱਡੀ ਹਾਨੀ ਹੈ ਮੇਰੇ ਤੇ ਪਰਸਨਲ ਵਿਅਕਤੀਗਤ ਸੰਬੰਧ ਪਰਿਵਾਰਕ ਸੰਬੰਧ ਦੇ ਇਹਨਾਂ ਨਾਲ ਰੇ ਹੋਰ ਐਸੇ ਦੁੱਖ ਦੀ ਘੜੀ ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ मंत्री अमित शाह जी ने और पार्टी के प्रधान श्री जे पी नड्डा जी ने शोक संदेश भेजे भारतीय जनता पार्टी ढींसा साहब वर्गी एक महान शख्सियत जिन्हें पंजाब पंजाबीयत भाईचाराबी सभ्याचार लड़ाई सारी जिंदगी लड़ी ओ ਸ਼ਰਧਾਂਜਲੀ ਉਹਨਾਂ ਸੇ ਭੇਜੀ ਹੈ ਮੈਂ ਸਮਝਣਾ ਹੈ ਬਹੁਤ ਵੱਡਾ ਨੁਕਸਾਨ ਪੰਜਾਬ 'ਚ ਹੋਇਆ ਪੰਜਾਬ ਦਾ ਪਹਿਰੇਦਾਰ ਚਲਾ ਗਿਆ ਇੱਕ ਯੁੱਗ ਦੀ ਸਮਾਪਤੀ ਮੈਂ ਸਮਝਣਾ ਇਹ ਪੰਜਾਬ ਦੇ ਇੱਕ ਯੁੱਗ ਦੀ ਸਮਾਪਤੀ ਹੋਈ ਹੈ